ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਆਪਣੀ ਵੀਡੀਓ ਹੈਗੀ ਆ ਪੈਨ ਕਾਰਡ ਤੇ ਉਹਦੀ ਵੈਲਿਡਿਟੀ ਨੂੰ ਲੈ ਕੇ, ਕਿਉਂਕਿ ਲੋਕਾਂ ਦੇ ਮਨ ਵਿੱਚ ਇਹ ਸਵਾਲ ਰਹਿੰਦਾ ਵਾ ਵੀ ਸਾਡੇ ਜਿਹੜੀ ਪੈਨ ਕਾਰਡ ਦੀ ਉਹ ਵੈਲਿਡਿਟੀ ਹੈਗੀ ਹੈ ਜਾਂ ਨਹੀਂ, ਸਾਨੂੰ ਇਹ ਅਪਡੇਟ ਕਰਾਉਣਾ ਚਾਹੀਦਾ, ਕਦੋਂ ਕਰਾਉਣਾ ਚਾਹੀਦਾ, ਜਾਂ ਸਾਨੂੰ ਇਹਦੇ ਸਾਈਨ ਦੀ ਲੋ- ਜ਼ਰੂਰਤ ਹੈਗੀ ਉੱਤੇ, ਜਾਂ ਇਹਦੇ ਵਿੱਚ ਸਾਡੀ ਜਿਹੜੀ ਫੋਟੋ ਵਗੈਰਾ ਉਹ ਕਦੋਂ ਚੇਂਜ ਕਰਾਉਣੀ ਚਾਹੀਦੀ ਹੈ, ਜਾਂ ਨਾਂ ਦੀ ਤਬਦੀਲੀ ਹੈ ਕੋਈ, ਉਹ ਕਿਵੇਂ ਹੈ। ਉਹ ਸਾਰੀਆਂ ਗੱਲਾਂ ਨੂੰ ਲੈ ਕੇ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ। ਸਾਰੀਆਂ ਗੱਲਾਂ ਆਪਾਂ ਜਿਹੜੀਆਂ ਤੁਹਾਡੇ ਨਾਲ ਕਲੀਅਰ ਕਰਾਂਗੇ। ਇੱਥੇ ਤੁਹਾਨੂੰ ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਵਾਂ, ਜਿਹੜਾ ਪੈਨ ਦਾ ਨੰਬਰ ਹੁੰਦਾ, ਇੱਕ ਵਾਰੀ ਤੁਹਾਡਾ ਜਿਹੜਾ ਪੈਨ ਨੰਬਰ ਬਣ ਗਿਆ, ਪੈਨ ਕਾਰਡ, ਉਹ ਹਮੇਸ਼ਾ ਸਾਰੀ ਉਮਰ ਲਈ ਤੁਹਾਡਾ ਇੱਕ ਰਹਿੰਦਾ ਵਾ। ਜਿਵੇਂ ਦੇ ਆਧਾਰ ਕਾਰਡ ਦਾ, ਆਧਾਰ ਕਾਰਡ ਵੀ ਜੇ ਆਪਾਂ ਇੱਕ ਵਾਰੀ ਜਿਹੜਾ ਬਣਾ ਲੈਂਦੇ ਆ, ਉਹਦੇ ਵਿੱਚ ਆਪਾਂ ਚੇਂਜਿੰਗ ਲਿਆ ਸਕਦੇ ਆ, ਨਾਂ ਦੀ ਤਬਦੀਲੀ ਹੋ ਗਈ ਜਾਂ ਕੋਈ ਹੋਰ, ਪਰ ਪੈਨ ਜਿਹੜਾ ਨੰਬਰ ਆ ਉਹ ਤੁਹਾਡਾ ਉਹੀ ਰਹਿਣਾ। ਆਧਾਰ ਕਾਰਡ ਦਾ ਵੀ ਇਹੀ ਸਿਸਟਮ ਆ। ਹਾਂ, ਜੇ ਤੁਸੀਂ ਨਾਂ ਦੀ ਚੇਂਜ ਕਰਾਉਣੀ ਹੈ, ਜਿਵੇਂ ਤੁਸੀਂ ਜਿਵੇਂ ਫੋਰ ਐਗਜ਼ਾਮਪਲ ਰਾਜਵੀਰ ਆ, ਰਾਜਵੀਰ ਸਿੰਘ ਲਾਉਣਾ ਜਾਂ ਕੌਰ ਆ, ਜਾਂ ਤੁਸੀਂ ਸਰਨੇਮ ਲਾਉਣਾ ਚਾਹੁੰਦੇ ਹੋ, ਉਹ ਤੁਸੀਂ ਪੈਨ ਕਾਰਡ ਤੇ ਕਰਾਉਣਾ ਵਾ, ਉਹਦੇ ਲਈ ਤੁਹਾਨੂੰ ਜਿਹੜਾ ਤੁਹਾਡੇ ਕੋਲ ਆਇਡੈਂਟਿਟੀ ਪ੍ਰੂਫ ਚਾਹੀਦਾ, ਜਿਵੇਂ ਕਿ ਤੁਹਾਡਾ ਆਧਾਰ ਕਾਰਡ ਆ, ਕਿਉਂਕਿ ਜੇ ਸਭ ਤੋਂ ਪਹਿਲਾਂ ਜਿਹੜਾ ਆਧਾਰ ਕਾਰਡ ਦੇ ਉੱਤੇ ਤੁਹਾਡਾ ਨਾਂ ਹੋਊ, ਉਹੀ ਤੁਹਾਡਾ ਜਿਹੜਾ ਪੈਨ ਕਾਰਡ ਦੇ ਉੱਪਰ ਚੜ੍ਹਨਾ, ਕਿਉਂਕਿ ਅੱਜ ਦੇ ਸਮੇਂ ਵਿੱਚ ਸਾਰਿਆਂ ਦੇ ਜਿਹੜੇ ਪੈਨ ਕਾਰਡ ਆ ਉਹ ਆਧਾਰ ਕਾਰਡ ਨਾਲ ਲਿੰਕ ਹੋ ਚੁੱਕੇ ਆ। ਤੇ ਇਸ ਤਰ੍ਹਾਂ ਕੋਈ ਵੀ ਤੁਸੀਂ ਜੇ ਫੋਟੋ ਚੇਂਜ ਕਰਾਉਣੀ ਆ, ਉਹਦੇ ਤੇ ਕੋਈ ਕੰਡੀਸ਼ਨ ਨਹੀਂ ਹੈਗੀ। ਉਹ ਤੁਸੀਂ ਕਈ ਵਾਰ ਪੁਰਾਣੀ ਹੋ ਜਾਂਦੀ ਹੈ, ਠੀਕ ਹੈ, ਤੇ ਉਹ ਤੁਸੀਂ ਜਦੋਂ ਮਰਜ਼ੀ ਚੇ- ਆਪਣੀ ਚੇਂਜ ਕਰਵਾ ਸਕਦੇ ਹੋ। ਤੇ ਤੁਸੀਂ ਆਨਲਾਈਨ ਆਪਣੇ ਆਪ ਜਾ ਕੇ ਵੀ ਕਰ ਸਕਦੇ ਹੋ ਉੱਥੇ ਚੇਂਜ, ਕੋਈ ਤੁਹਾਡੀ ਫੀਸ ਲੱਗਣੀ ਹੈ। ਤੇ ਕੋਈ ਇਹਦਾ ਬਾਹਲਾ ਵੱਡਾ ਔਖਾ ਪ੍ਰੋਸੈਸ ਨਹੀਂ ਹੈਗਾ, ਬਹੁਤ ਸੌਖਾ ਵਾ ਅਪਲਾਈ ਕਰਨਾ ਵੀ। ਹਾਂ, ਤੁਸੀਂ ਕੋਈ ਇਹਦੇ ਵਿੱਚ ਹੋਰ ਚੇਂਜਸ ਕਰਵਾਉਣੀ ਆ, ਉਹ ਵੀ ਕਰਵਾ ਸਕਦੇ ਹੋ, ਪਰ ਉਹਦੇ ਲਈ ਤੁਹਾਡਾ ਜਿਹੜਾ ਡਾਕੂਮੈਂਟ ਤੁਹਾਡੇ ਕੋਲ ਹੋਣਾ ਉਹਦੇ ਸੰਬੰਧ ਵਿੱਚ ਜ਼ਰੂਰੀ ਹੈ। ਜਿੱਥੋਂ ਤੱਕ ਰਹੀ ਗੱਲ ਪੈਨ ਕਾਰਡ ਦੀ ਵੈਲਿਡਿਟੀ ਦੀ, ਪੈਨ ਕਾਰਡ ਦੀ ਕੋਈ ਵੀ ਵੈਲਿਡਿਟੀ ਨਹੀਂ ਹੁੰਦੀ, ਕਿਉਂਕਿ ਜਿਹੜਾ ਪੈਨ ਕਾਰਡ ਤੁਹਾਡਾ ਜ਼ਿੰਦਗੀ 'ਚ ਇੱਕ ਵਾਰੀ ਬਣ ਗਿਆ, ਉਹ ਇੱਕ ਪੈਨ ਨੰਬਰ ਤੁਹਾਨੂੰ ਜਿਹੜੀ ਆ ਇਨਕਮ ਟੈਕਸ ਸਾਈਡ ਤੋਂ ਜਿਹੜਾ ਅਹ, ਜਿਹੜਾ ਡਿਪਾਰਟਮੈਂਟ ਆ, ਉਹ ਤੁਹਾਨੂੰ ਇੱਕ ਪੈਨ ਨੰਬਰ ਦੇ ਦਿੰਦਾ, ਜਿਹੜਾ ਤੁਹਾਡੇ ਬੈਂਕ ਖਾਤਿਆਂ ਦੇ ਵਿੱਚ ਵੀ ਜ਼ਰੂਰਤ ਪੈਂਦੀ ਹੈ ਜਾਂ ਤੁਸੀਂ ਆਈਟੀਆਰ ਭਰਦੇ ਹੋ ਉੱਥੇ ਵੀ ਜ਼ਰੂਰਤ ਪੈਂਦੀ ਹੈ, ਤੇ ਉਹ ਤੁਹਾਡਾ ਸਾਰੀ ਜ਼ਿੰਦਗੀ ਇੱਕੋ ਨੰਬਰ ਹੀ ਰਹਿੰਦਾ ਵਾ। ਹਾਂ, ਤੁਸੀਂ ਇਹਦੇ ਵਿੱਚ ਹੋਰ ਚੇਂਜਸ, ਫੋਟੋ ਵਗੈਰਾ ਮੈਂ ਪਹਿਲਾਂ ਦੱਸ ਕੇ ਹਟਿਆ, ਨੇਮ, ਉਹ ਤੁਸੀਂ ਕਰਵਾ ਸਕਦੇ ਹੋ। ਸਾਰੀ ਉਮਰ ਲਈ ਤੁਹਾਡਾ ਜਿਹੜਾ ਇੱਕੋ ਹੀ ਪੈਨ ਕਾਰਡ ਰਹਿੰਦਾ। ਪਿੱਛੇ ਜੇ ਪ੍ਰੋਬਲਮ ਆਈ ਸੀਗੀ, ਲੋਕਾਂ ਨੇ ਕਈਆਂ ਲੋਕਾਂ ਨੇ ਦੋ ਦੋ ਪੈਨ ਕਾਰਡ ਬਣਾ ਲਏ ਸੀਗੇ। ਉਹਦੇ ਨਾਲ ਪ੍ਰੋਬਲਮ ਇਹ ਆਈ ਸੀਗੀ ਕਿ ਜਿਹੜੀ ਇਨਕਮ ਟੈਕਸ ਡਿਪਾਰਟਮੈਂਟ ਕੋਲੇ ਤੁਹਾਡੇ ਇੱਕ ਪੈਨ ਕਾਰਡ ਦੀ ਜਾਣਕਾਰੀ ਹੁੰਦੀ ਹੈ, ਪਰ ਇਹਦੇ ਨਾਲ ਇਹ ਆ ਵੀ ਜਦੋਂ ਤੁਸੀਂ ਦੋ ਬਣਾ ਲੈਂਦੇ ਹੋ, ਤੁਹਾਡਾ ਕਈ ਵਾਰ ਗੁੰਮ ਗਿਆ, ਤੁਸੀਂ ਆਪਣਾ ਪੈਨ ਕਾਰਡ ਹੋਰ ਅਪਲਾਈ ਕਰਤਾ, ਉਹ ਜਿਹੜਾ ਪੈਨ ਨੰਬਰ ਤੁਹਾਨੂੰ ਹੋਰ ਜਿਹੜਾ ਮਿਲ ਜਾਂਦਾ ਵਾ, ਉਹਦੇ 'ਚ ਫਿਰ ਵਹੀ ਮੁਸ਼ਕਲਾਂ ਆਉਂਦੀਆਂ ਨੇ। ਇਹਦੇ 'ਚ ਫਿਰ ਕਈ ਵਾਰ ਤੁਹਾਨੂੰ ਜੁਰਮਾਨਾ ਵੀ ਪੈ ਜਾਂਦਾ ਵਾ। ਇਸ ਕਰਕੇ ਹਮੇਸ਼ਾ ਯਾਦ ਰੱਖਣਾ ਇਹ ਚੀਜ਼ ਨੂੰ ਵੀ ਜਿਹੜਾ ਪੈਨ ਕਾਰਡ ਆ ਹਮੇਸ਼ਾ ਇੱਕ ਨੰਬਰ ਵਾਲਾ ਹੀ ਰੱਖਣਾ। ਜੇ ਉਹ ਤੁਹਾਡਾ ਗੁੰਮ ਵੀ ਹੋ ਗਿਆ ਤਾਂ ਉਸੇ ਨੂੰ ਤੁਸੀਂ ਦੁਬਾਰਾ ਅਪਲਾਈ ਕਰਨਾ ਵਾ, ਉਸੇ ਪੈਨ ਜਿਹੜਾ ਨੰਬਰ ਤੋਂ ਦੁਬਾਰਾ ਪੈਨ ਨੰਬਰ ਜਿਹੜਾ ਬਣਾ ਲੈਣਾ ਵਾ। ਉਹਦੇ ਲਈ ਜੇ ਤੁਹਾਡਾ ਗੁੰਮ ਵੀ ਹੋ ਗਿਆ, ਤੁਹਾਡੇ ਕੋਲ ਕੋਈ ਪ੍ਰੂਫ ਹੈ ਨਹੀਂਗਾ।
ਤੁਹਾਡਾ ਜਿਹੜਾ ਮੋਬਾਈਲ ਨੰਬਰ ਆ, ਤੁਹਾਡਾ ਜਿਹੜਾ ਲਿੰਕ ਸੀ ਉਹਦੇ ਨਾਲ, ਜਾਂ ਇਹ ਮੇਲ ਆਈਡੀ ਜਿਹੜੀ ਹੁੰਦੀ ਹੈ ਤੁਹਾਡੀ, ਨੇਮ, ਉਹਦੇ ਦੁਆਰਾ ਤੁਸੀਂ ਜਿਹੜਾ ਪੈਨ ਨੰਬਰ ਉਹ ਕੱਢ ਸਕਦੇ ਹੋ ਦੁਬਾਰਾ ਆਨਲਾਈਨ। ਬਹੁਤ ਤਰੀਕੇ ਨੇ, ਉਹਦੇ ਤੇ ਵੀ ਆਪਾਂ ਇੱਕ ਵੀਡੀਓ ਬਣਾ ਦਾਂਗੇ। ਇਸ ਕਰਕੇ ਹਮੇਸ਼ਾ ਯਾਦ ਰੱਖਣਾ ਵਾ, ਜਿਹੜਾ ਪੈਨ ਕਾਰਡ ਆ ਉਹ ਹਮੇਸ਼ਾ ਇੱਕ ਹੀ ਰੱਖਣਾ ਵਾ। ਇਹ ਨਹੀਂ ਹੈਗਾ ਜੇ ਤੁਹਾਡਾ ਗੁੰਮ ਹੋ ਗਿਆ ਤਾਂ ਤੁਸੀਂ ਦੂਸਰਾ ਅਪਲਾਈ ਕਰ ਦਿਓ। ਉਸ ਜਿਹੜਾ ਨੰਬਰ ਆ, ਪਹਿਲੀ ਗੱਲ ਤਾਂ ਆਪਦੀ ਤੁਸੀਂ ਉਹਦੀ ਫੋਟੋ ਕਾਪੀ ਕਰਵਾ ਕੇ ਰੱਖੋ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਆ ਤੁਹਾਨੂੰ ਉਹਦੀ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਤੇ ਸਭ ਤੋਂ ਬੈਸਟ ਆ ਇਹ। ਤੇ ਜਿਹੜੀ ਵੈਲਿਡਿਟੀ ਦੀ ਗੱਲ ਸੀਗੀ, ਉਹ ਹੁਣ ਮੈਂ ਤੁਹਾਨੂੰ ਕਲੀਅਰ ਕਰ ਹੀ ਦਿੱਤੀ ਹੈ ਵੀ ਜਿਹੜਾ ਪੈਨ ਕਾਰਡ ਹਮੇਸ਼ਾ ਇੱਕ ਹੀ ਰਹਿੰਦਾ, ਕੋਈ ਉਹਦੀ ਵੈਲਿਡਿਟੀ ਨਹੀਂ ਹੁੰਦੀ, ਸਾਰੀ ਉਮਰ ਲਈ ਉਹ ਇੱਕੋ ਹੀ ਚੱਲਦਾ ਵਾ। ਤੇ ਦੂਸਰਾ, ਕੋਸ਼ਿਸ਼ ਕਰਿਆ ਕਰੋ ਵੀ ਜਿਹੜਾ ਤੁਹਾਡਾ ਮੋਬਾਈਲ ਆ ਨੰਬਰ, ਉਹ ਇੱਕ ਹੀ ਰੱਖਿਆ ਕਰੋ, ਕਿਉਂਕਿ ਤੁਹਾਡੇ ਬੈਂਕ ਖਾਤਿਆਂ ਨਾਲ ਵੀ ਉਹ ਲਿੰਕ ਹੁੰਦਾ ਵਾ, ਤੁਹਾਡੇ ਆਧਾਰ ਕਾਰਡ ਨਾਲ ਵੀ ਲਿੰਕ ਹੁੰਦਾ ਵਾ। ਹੁਣ ਜਿਹੜੇ ਆਧਾਰ ਕਾਰਡ ਨਾਲ ਉਹ ਪੈਨ ਕਾਰਡ ਵੀ ਲਿੰਕ ਹੋ ਗਏ, ਤੇ ਜੇ ਤੁਸੀਂ ਉਹ ਬਦਲ ਦਿੰਦੇ ਹੋ ਜਾਂ ਤੁਹਾਡਾ ਚੇਂਜ ਹੋ ਗਿਆ, ਤਾਂ ਫਿਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ। ਕੋਸ਼ਿਸ਼ ਕਰਿਆ ਕਰੋ, ਜਿਹੜਾ ਤੁਸੀਂ ਇੱਕ ਨੰਬਰ ਪਰਸਨਲ ਲੈ ਲਿਆ, ਆਪਣਾ ਪਰਸਨਲ ਨੰਬਰ ਹੈਗਾ ਤੁਹਾਡਾ, ਉਹ ਹਮੇਸ਼ਾ ਇੱਕ ਹੀ ਰੱਖੋ। ਜੇ ਤੁਸੀਂ ਦੂਸਰਾ ਲੈਣਾ ਤਾਂ ਐਕਸਟਰਾ ਕੰਮ ਲਈ ਉਹ ਆਪਣਾ ਰੱਖ ਸਕਦੇ ਹੋ, ਪਰ ਜਿਹੜਾ ਜਿਹੜਾ ਤੁਹਾਡੇ ਡਾਕੂਮੈਂਟਾਂ ਨਾਲ ਲਿੰਕ ਆ, ਉਹਦੇ ਵਿੱਚ ਤਬਦੀਲੀ ਨਾ ਕਰਿਆ ਕਰੋ, ਤਾਂ ਜੋ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਤੇ ਜੇ ਵੀਡੀਓ ਵਧੀਆ ਲੱਗੀ ਹੈ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਇਸ ਤਰ੍ਹਾਂ ਦੀਆਂ ਆਪਾਂ ਹੋਰ ਵੀ ਵੀਡੀਓ ਤੁਹਾਡੇ ਨੌਲੇਜ ਦੇ ਨਾਲ ਸੰਬੰਧਿਤ ਜਿਹੜੀਆਂ ਲੋਕਾਂ ਦੇ ਆਮ ਵਰਤੋਂ 'ਚ ਆਉਣ ਵਾਲੀਆਂ ਵੀਡੀਓ ਆਪਾਂ ਬਣਾਉਂਦੇ ਰਹਿੰਦੇ ਆ। ਤੇ ਕੋਸ਼ਿਸ਼ ਕਰਿਆ ਕਰੋ ਵੀ ਵੀਡੀਓ ਨੂੰ ਪੂਰਾ ਸੁਣਿਆ ਕਰੋ, ਤਾਂ ਜੋ ਪੂਰੀ ਜਾਣਕਾਰੀ ਤੁਹਾਨੂੰ ਮਿਲ ਸਕੇ। ਧੰਨਵਾਦ।